इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਬismillah अल्लाह हुममे बिका ਬੇਰੇ ਕਾਮ ਸੇਕਰੋ ਜੀ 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 ਨਾਲ ਜੀ ਜਿਦਾਈ ਭੇਜਦੇ ਤੁਹਾਨੂੰ ਕਰਦੇ ਹਾਂ ਜੀ ਦੋ ਵਾਰ ਕਰਨੇ ਪਹਿਲਾਂ ਬੜੇ ਪਹਿਲਾਂ ਹਾਂਜੀ ਸਰ ਨਾਮ ਕੀ ਹੈ ਤੁਹਾਡਾ ਜੀ ਸਮਰਨਜੀਤ ਸਿੰਘ ਜੀ ਸਰ ਇਹ ਜਿਹੜੀਆਂ ਲੱਕੜਾਂ ਚੋਰੀ ਦੀਆਂ ਬਰਾਮਦ ਹੋਈਆਂ ਕੀ ਮਾਮਲਾ ਹੈਗਾ ਕੋਈ ਕਿਹੜੇ ਦੋਸ਼ੀ ਸੀਗੇ ਇਸ ਵਿੱਚ ਇਹਦੇ ਵਿੱਚ ਨਾ ਵਸਤੀ ਖਰੀਲ ਵਾਲੀ ਤੋਂ ਮਲਵਾਲ ਦੇ ਨਾਲ ਹੀ ਪਿੰਡ ਹੈਗਾ ਉਥੋਂ ਦੇ ਬੰਦੇ ਸੀਗੇ ਪਹਿਲਾਂ ਵੀ ਚੋਰੀ ਕਰਦੇ ਸੀਗੇ ਸਾਨੂੰ ਸ਼ੱਕ ਸੀ ਉਹ ਪਹਿਲਾਂ ਉਹਨਾਂ ਦਾ ਤੇ ਬਾਕੀ ਸਾਨੂੰ ਗੁਪ ਸੂਚਨਾ ਦੇ ਆਧਾਰ ਤੇ ਸਾਨੂੰ ਪਤਾ ਲੱਗਾ ਵੀ ਅੱਜ ਰਾਤ ਨੂੰ ਨਿਸ਼ਾਨ ਹੋ ਰਿਹਾ ਉੱਥੇ ਉਹਦੇ ਬਿਆਪੀ ਅਸੀਂ ਫਿਰ ਰਾਤ ਨੂੰ ਆਪਣੇ ਸਟਾਫ ਦੇ ਨਾਲ ਆਪਣੇ ਸਾਡੇ ਵਨ ਮੰਡਲ ਦੇ ਸ੍ਰੀ ਅਮਰਸਾਲ ਸਿੰਘ ਜੀ ਅਤੇ ਸਾਡੇ ਰੇਂਜ ਅਫਸਰ ਸ੍ਰੀ ਰਣਕਮਰ ਜੀ ਉਹਨਾਂ ਨੇ ਦੇਖਿਆ ਵੀ ਸਾਰਾ ਅਸੀਂ ਗਸ਼ਤ ਕਰ ਰਹੇ ਸੀਗੇ ਕਿ ਸਾਨੂੰ ਜਦੋਂ ਜਾਣਕਾਰੀ ਮਿਲੀ ਤੇ ਅਸੀਂ ਉੱਥੇ ਮੌਕੇ ਤੇ ਅੱਗ ਲਾ ਕੇ ਤੇ ਜਦੋਂ ਉਹਨਾਂ ਨੇ ਲੱਕੜਾਂ ਵੱਢ ਕੇ ਲੋਡ ਕਰ ਲਈ ਉਸ ਤੋਂ ਬਾਅਦ ਅਸੀਂ ਜਿਹੜਾ ਮੱਗਾ ਰੋਡ ਤੋਂ ਤੌਰ ਪਲੱਸ ਹੈਗਾ ਜੀ ਉਹਦੇ ਨੇੜੇ ਜਾ ਕੇ ਅਸੀਂ ਕਾਬੂ ਕੀਤੀਆਂ ਉਹਦੇ ਪਿੱਛੇ ਲੱਕੜਾਂ ਕਾਫੀ ਭਾਰੀ ਮਾਤਰਾ ਜੋ ਉਹਨਾਂ ਨੇ ਜਿੰਨੀ ਦੂਰੀ ਕਰਕੇ ਲੱਦ ਲਈਆਂ ਜਿਹਨਾਂ ਨੂੰ ਅੱਗੇ ਜਾ ਕੇ ਕਿਤੇ ਜਗ੍ਹਾ ਤੇ ਵੇਚ ਦੇ ਸੀ ਤੇ ਮੌਕੇ ਤੇ ਅਸੀਂ ਉਹਨਾਂ ਦਾ ਤੋਂ ਵੀ ਬਰਾਮਤ ਕੀਤਾ ਤੇ ਹੁਣ ਉਹਨਾਂ ਦੇ ਵਿਰੁੱਧ ਜਿਹੜੀ ਅੱਗੀ ਬੰਦੀ ਕਾਰਵਾਈ ਕਰਕੇ ਉਹਨਾਂ ਦਾ ਇੱਕ ਤਾਂ ਤੋਂ ਇਸ ਚੀਜ਼ ਕਰ ਰਹੇ ਆ ਤੇ ਬਾਕੀ ਜਿਹੜਾ ਪਾਕ ਦੇ ਜਿਹੜੇ 룰ਾਂ ਦੇ ਅਨੁਸਾਰ ਜਿਹੜੀ ਬੰਦੀ ਕਾਰਵਾਈ ਸੀ ਅੱਗੇ ਅਮਨਦ੍ਰਿਸ਼ ਜਾ ਰਹੇ ਸਰ ਜੇਕਰ ਗੱਲ ਕੀਤੀ ਜਿਹੜੇ ਦੋਸ਼ੀ ਸੀ ਉਹ ਮੌਕੇ ਤੋਂ ਫਰਾਰ ਹਾਂਜੀ ਦੋਸ਼ੀ ਸਾਡੇ ਅਸੀਂ ਦੱਸੇ ਸਾਡੇ ਧਿਆਨ 'ਚ ਆ ਗਏ ਕਿਹੜੇ ਬੰਦੇ ਹੈਗੇ ਆ ਪਰ ਉਹ ਆਪਦਾ ਆਟੋ ਛੱਡ ਕੇ ਉੱਥੋਂ ਹਨੇਰੇ ਦਾ ਫਾਇਦਾ ਉਠਾ ਕੇ ਉਤੋਂ ਮੌਕੇ ਤੇ ਫਰਾਰ ਹੋ ਗਏ ਸੀ ਮਤਲਬ ਸਾਡੂ ਗੁਪਤ ਸੂਤਰਾਂ ਤੇ ਅਧਾਰ ਤੇ ਪਹਿਲਾਂ ਵੀ ਜਿਹੜੇ ਚੋਰੀ ਦੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਚੁੱਕੇ ਹਾਂਜੀ ਹਾਂਜੀ ਬਿਲਕੁਲ ਜੀ ਪਹਿਲਾਂ ਵੀ 3-4 ਵਾਰ ਸਾਡੇ ਧਿਆਨ 'ਚ ਆਇਆ ਸੀਗਾ ਵੀ ਮਤਲਬ ਹਰ ਵਾਰੀ ਨਿਕਲ ਜਾਂਦੇ ਸੀ ਜੀ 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 ਬਿਲਕੁਲ ਜੀ ਕੁਝ ਹੋਰ ਵੀ ਮਤਲਬ ਇਹਨਾਂ ਨਾਲ ਹੋ ਸਕਦਾ ਨੈਟਵਰਕ ਵੱਡਾ ਹੋਏ ਇਹਨਾਂ ਦਾ ਉਹ ਤਾਂ ਅਸੀਂ ਹੁਣ ਅੱਗੇ ਵਿਸਥਾਰ ਕਰ ਰਹੇ ਹਾਂ ਵੀ ਇੱਕ ਤਾਂ ਲੱਕੜੇ ਵੇਖਦੀ ਕਿੱ ਤੇ ਉਸ ਤੋਂ ਇਲਾਵਾ ਕਿਹੜੇ ਬੰਦੇ ਇਹਨਾਂ ਦੇ ਲਿੰਕ ਦੇ ਵਿੱਚ ਹੋਰ ਸੀਗੇ ਉਹ ਅਸੀਂ ਬਰਤਾਲ ਕਰਦੇ ਹਾਂ ਅੱਗੇ ਠੀਕ ਹੈ ਠੀਕ ਹੈ ਹਾਂਜੀ ਮੈਡਮ ਨਾਮ ਕੀ ਹੈ ਤੁਹਾਡੇ ਜੀ ਸਰ ਮੇਰਾ ਨਾਮ ਗੁਰਿੰਦਰਜੀਤ ਕੌਰਵੰਡਾ ਹੈ ਡੈਜ਼ਿਗਨੇਸ਼ਨ ਕੀ ਹੈ ਜੀ ਤੁਹਾਡਾ ਫੋਰੈਸਟ ਗਾਰਡ ਹੈ ਮੈਡਮ ਰਾਤੀ ਇੱਕ ਫਰੋਸ਼ਾ ਜਿਹੜੇ ਟੋਰ ਪਲਾਜ਼ੇ ਤੋਂ ਹੈ ਚੋਰੀ ਦਾ ਪਰਿਆ ਜਿਹੜਾ ਆਟੋ ਹੈ ਉਹ ਫੜਿਆ ਗਿਆ ਹੈ ਅਸੀਂ ਪੂਰਾ ਮਾਮਲਾ ਕੀ ਹੈ ਗਿਆ ਸਰ ਇਹ ਕਾਤੀ ਇਹਨਾਂ ਦਾ ਗਰੋਹ ਬਣਿਆ ਹੋਇਆ ਹੈ ਕਾਫੀ ਟਾਈਮ ਤੋਂ ਕਦੇ ਨੁਕਸਾਨ ਕਰਦੇ ਸੀ ਤੇ ਕੱਲ ਸਾਨੂੰ ਗੁਪ ਸੂਤਰਾ ਸੂਤਰਾ ਦੇ ਮੁਤਾਬਿਕ ਜੋ ਜਾਣਕਾਰੀ ਦੇ ਲਈ ਜੋਂ ਦੇ ਨਾਲ ਤੇ ਅਸੀਂ ਫਿਰ ਇੱਕ ਰੋਸ਼ਾ ਆਪਣਾ ਟੋਰ ਪਲਾਜ਼ਾ ਤੋਂ ਲੱਗੇ ਰਾਤ ਨੂੰ ਰਾਤ ਦੇ ਸਮੇਂ ਕਿੰਨੇ ਵਜੇ ਸੀਗਾ ਮੈਡਮ ਰਾਤ ਦਾ ਟਾਈਮ ਤਕਰੀਬਨ 3 ਕੁ ਵਜੇ ਦਾ ਟਾਈਮ ਸੀਗਾ ਸਰ ਤੁਸੀਂ ਤੁਸੀਂ ਖੁਦ ਹਾਂਜੀ ਸਰ ਮੈਂ ਮੌਕੇ ਤੇ ਹਾਜ਼ਰ ਸੀ ਨਾਲ ਮੇਰੇ ਬਲਾਕ ਅਫਸਰ ਸਰਦਾਰ ਕੁਲਦੀਪ ਸਿੰਘ ਜੀ ਤੇ ਨਾਲ ਮੇਰੇ ਹਮਰਾਸਤਰੀ ਰਿਚਾ ਮੈਡਮ ਮਤਲਬ ਪਹਿਲਾਂ ਵੀ ਇਹਨਾਂ ਨੇ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਇਨਜਾਮ ਦਿੱਤਾ ਹੈ ਹਾਂਜੀ ਸਰ 2-4 ਵਾਰੀ ਪਹਿਲਾਂ ਵੀ ਇਹਨਾਂ ਨੇ ਮੈਡਮ ਜਿਹੜੇ ਵਿਰੋਧ ਹੈ ਤੁਸੀਂ ਕਹਿ ਰਹੇ ਹੋ ਕਿ ਫੜਿਆ ਅਸੀਂ ਉਹਨਾਂ ਦਾ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ ਸਰ ਉਹ ਬਸਤੀ ਖਲੀਲਵਲੀ ਤੋਂ ਨੇ ਤੇ ਬ੍ਰਿੰਦਰ ਸਿੰਘ ਆਪਣਾ ਜਤਾਰ ਸਿੰਘ ਹੈਗੇ ਨੇ ਤੇ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਸਰ ਜੋ ਸਾਡੀ ਕਾਰਵਾਈ ਬੰਦੀ ਹੈਗੀ ਮਹਿਕਮੇ ਦੀ ਕਰਦੇ ਆ ਅਸੀਂ ਥੈਂਕ ਯੂ